ਜਿਹੜੀਆਂ ਫੌਜਾਂ, ਉਹਨਾਂ ਤੇ ਤੁਸੀਂ ਫੋਰਸਾਂ ਲਾਤੀਆਂ। ਓਏ ਪਤੰਦਰੋ ਭੜੂਓ, ਇਹ ਤਾਂ 13 ਮਹੀਨੇ ਦਿੱਲੀ ਬਹਿ ਕੇ ਆਏ ਐ। ਇਹਨਾਂ ਨੇ ਕਿਸੇ ਦਾ ਪੱਤਾ ਨਹੀਂ ਤੋੜਿਆ, ਪੱਤਾ। ਜਿਹੜੀ ਗੱਲ ਕਹਿਤੀ ਬਈ ਉਹ ਪਕਾਈ ਐ। ਪੀਸਫੁਲ ਜਾਬਤੇ ਦੇ ਵਿੱਚ ਰਹਿ ਕੇ ਅਸੀਂ ਉਹ ਮੋਰਚੇ ਜਿੱਤ ਕੇ ਆਏ ਐ। ਇਹ ਉਹ ਫੌਜਾਂ ਬਾਈ। ਤੇ ਕੀ ਬਾਈ ਇੱਥੋਂ ਦਾ ਪ੍ਰਸ਼ਾਸਨ ਹੰਸਰਾਜ ਤੇ ਕਾਰਵਾਈ ਕਰੂਗਾ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਇਹ ਕਿਹਾ ਸੀਗਾ ਵੀ ਇਹ ਕਿਹੜੀ ਜਰਨੈਲ ਕੌਮ ਹੈ, 720 ਮਰਾ ਕੇ ਭੰਗੜੇ ਪਾਈ ਜਾਂਦੇ ਨੇ, ਜਿਹੜਾ ਸ਼ਹੀਦਾਂ ਦਾ ਮਜ਼ਾਕ ਉਡਾਉਂਦਾ ਹੈ? ਕੀ ਇੱਥੋਂ ਦਾ ਪ੍ਰਸ਼ਾਸਨ ਉਹ ਹੌਬੀ ਧਾਲੀਵਾਲ ਤੇ ਕਾਰਵਾਈ ਕਰੂਗਾ, ਜਿਹੜਾ ਆਂਹਦਾ ਸੀ ਮੈਨੂੰ ਬੜੇ ਤਰੀਕੇ ਨਾਲ ਗਾਲ ਕੱਢਣੀ ਆਉਂਦੀ ਹੈ? ਕੀ ਇੱਥੋਂ ਦਾ ਪ੍ਰਸ਼ਾਸਨ ਹੰਸਰਾਜ ਤੇ ਕਾਰਵਾਈ ਕਰੂਗਾ, ਜਿਹੜਾ ਇਹ ਕੱਲ੍ਹ ਬੋਲਿਆ, ਆਂਹਦਾ ਮੈਂ ਤਾਂ ਮਜ਼ਦੂਰਾਂ ਨੂੰ ਜੇ ਕਹਿ ਦਿਆਂ, ਇਹ ਧਰਤੀ ਨੂੰ ਅੱਗ ਲਾ ਦੇਣਗੇ, ਅੱਗ। ਓਏ ਭਰਾਵੋ, ਇਹ ਭਾਈਚਾਰੇ ਦੇ ਵਿੱਚ 75 ਸਾਲ ਹੋ ਗਏ ਕਿਸਾਨਾਂ ਮਜ਼ਦੂਰਾਂ ਦੇ ਵਿੱਚ, ਹਿੰਦੂ, ਮੁਸਲਮ, ਸਿੱਖ, ਈਸਾਈ ਦੇ ਵਿੱਚ ਪੱਤੇ ਖੇਡ ਕੇ ਸਰਕਾਰਾਂ ਬਣਾਉਂਦੇ ਆਏ ਨੇ। ਤੇ ਸਾਡੇ ਗੁਰੂਆਂ ਨੇ ਕੀ ਕਿਹਾ ਸੀ? ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈ ਭਾਈ। ਮਜ਼ਦੂਰ ਕੌਣ ਨੇ? ਮਜ਼ਦੂਰ ਇਹ ਸਾਡੇ ਨੇ। ਮਜ਼ਦੂਰ ਉਹ ਨੇ ਜਿਹੜੇ ਵਾਹਣਾਂ ਦੇ ਵਿੱਚ ਵੱਲੀਆਂ ਚੁਗਦੇ ਨੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਵਿਆਈਆਂ ਨੇ, ਜਿਨ੍ਹਾਂ ਦੇ ਸਿਰ ਗਲ ਗਲ ਕਰਜ਼ਾ, ਜਿਨ੍ਹਾਂ ਦੀ ਛੱਤ ਡਿੱਗਣ ਵਾਲੀ ਹੈ। ਕੀ ਹੰਸਰਾਜ ਜੀ, ਤੂੰ ਮਜ਼ਦੂਰ ਹੈ? ਤੂੰ ਰਜਵਾੜਾ ਹੈ, ਤੇਰੇ ਕੋਲੇ 50-50 ਲੱਖ ਵਾਲੀਆਂ ਲੈਂਡ ਕਰੂਜ਼ਰਾਂ ਨੇ, 10-10 ਕਰੋੜ ਦੇ ਤੇਰੇ ਕੋਲੇ ਮਹਿਲ ਨੇ, ਤੇਰੇ ਕੋਲੇ 100 ਏਕੜ ਦੇ, 200 ਏਕੜ ਦੇ ਵਿੱਚ ਬਾਗ ਲੱਗੇ ਹੋਏ ਨੇ। ਤੂੰ ਮਜ਼ਦੂਰ ਬਾਈ ਕਿਵੇਂ ਕਹਿ ਸਕਦਾ ਹੈ? ਤੈਨੂੰ ਪਿਛਲੇ ਦਿਨੀਂ ਅਸੀਂ ਪੁੱਛਿਆ ਵੀ ਮਜ਼ਦੂਰਾਂ ਦੀ ਦਿਹਾੜੀ ਕਿੰਨੀ ਹੈ, ਤੂੰ ਕੀ ਆਖਿਆ? ਕੋਈ ਨਹੀਂ, ਪਤਾ ਕਰ ਲਾਂਗੇ। ਮੈਂ ਕੀ ਕਲਰਕ ਲੱਗਿਆ? ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਆਵਾਜ਼ ਕੀ ਚੱਕੇਗਾ, ਜਦੋਂ ਤੈਨੂੰ ਐਂ ਨਹੀਂ ਪਤਾ ਮਜ਼ਦੂਰਾਂ ਦੀ ਸਰਕਾਰੀ ਦਿਹਾੜੀ ਕਿੰਨੀ ਹੈ? ਫਿਰ ਤੂੰ ਕੀ ਕਹੇਗਾ ਦਿਹਾੜੀ ਦੇ ਵਿੱਚ ਕੀ ਵਾਧਾ ਹੋਵੇ? ਭਰਾਵੋ, ਮਜ਼ਦੂਰਾਂ ਦੀ ਦਿਹਾੜੀ ਦਾ ਤਾਂ ਮੈਨੂੰ ਪਤਾ ਨਹੀਂ ਕਿੰਨੀ ਹੈ। ਇਹ ਪੱਤੇ ਖੇਡਦੇ ਆ। ਉਹ ਜਾਗ ਜਾਓ ਭਰਾਵੋ, ਇੱਥੇ ਕਿਸਾਨ, ਮਜ਼ਦੂਰ, ਦੁਕਾਨਦਾਰ, ਨੌਜਵਾਨ, ਮੁਲਾਜ਼ਮ ਦਾ ਨਾਅਰਾ ਵੱਜਦਾ। ਲੋਕੋ, ਸਾਨੂੰ ਪਾੜ ਕੇ ਰਾਜ ਕਰ ਰਹੇ ਨੇ। ਇਹ ਉਹ ਲੋਕ ਨੇ ਜਿਹੜੇ ਦਰਿੰਦੇ ਨੇ ਜਦੋਂ ਮੋਦੀ ਆ ਗਿਆ। ਇਹ ਉਹ ਲੋਕ ਆ ਜਿਹੜੇ ਸਾਨੂੰ 5 ਕਿਲੋ ਕਣਕ ਤੱਕ ਸੀਮਤ ਰੱਖਣਾ ਚਾਹੁੰਦੇ ਆ। ਇਹ ਉਹ ਲੋਕ ਨੇ ਭਰਾਵੋ, ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਜੀਪਾਂ ਚੜ੍ਹਾ ਕੇ, ਅਸੀਂ ਜਾਨਵਰਾਂ ਤੇ ਬਈ ਐ ਜੀਪਾਂ ਨਹੀਂ ਚੜ੍ਹਾਉਂਦੇ ਜਿਵੇਂ ਇਹਨਾਂ ਨੇ ਸਾਨੂੰ ਲਤੜਿਆ ਉੱਥੇ। ਲੱਤਾਂ ਬਾਹਾਂ ਜਬਾੜੇ ਤੋੜ ਕੇ ਉਹਨਾਂ ਨੂੰ ਮਾਰ ਦਿੱਤਾ ਗਿਆ। ਇਹ ਉਹ ਕਾਤਲ ਨੇ ਜਿਨ੍ਹਾਂ ਨੇ ਦਿੱਲੀ ਦੀ ਧਰਤੀ ਤੇ 720 ਸ਼ਹੀਦ ਕਰਾਉਣ ਲਈ ਮਜਬੂਰ ਕਰਤਾ। ਇਹ ਉਹ ਲੋਕ ਆ ਭਰਾਵੋ, ਜਿਹੜੇ ਸਿੰਘੂ ਤੇ ਖਨੌਰੀ ਤੇ ਉਹ ਕਿਸਾਨ ਬੈਠੇ ਐ, ਉਹਨਾਂ ਦੀਆਂ ਮੰਗਾਂ ਮੰਨਦੇ ਨਾ ਮੰਨਦੇ ਬਾਈ ਵੱਖਰੀ ਗੱਲ ਸੀ। ਕਣਕ 'ਚ ਖੜੇ ਨੌਜਵਾਨ ਦੇ ਗੋਲੀ ਮਾਰਤੀ ਬਾਈ ਇਹਨਾਂ ਨੇ। ਇਹ ਉਹ ਭਰਾਵੋ ਜਿਨ੍ਹਾਂ ਨੇ ਉਸ ਪ੍ਰਿਤਪਾਲ ਨੂੰ ਲੰਗਰ ਵਰਤਾਉਣ ਆਏ ਨੂੰ ਲੱਤਾਂ ਬਾਹਾਂ ਤੋੜ ਕੇ ਬੋਰੀ ਦੇ ਵਿੱਚ ਪਾ ਲਿਆ ਭਰਾਵੋ, ਪੀਜੀਆਈ 'ਚ ਪਿਆ। ਇਹ ਉਹ ਲੋਕ ਆ ਭਰਾਵੋ ਜਿਨ੍ਹਾਂ ਨੇ 35,000 ਅੱਥਰੂ ਗੈਸ ਦਾ ਗੋਲਾ ਉਸ ਬਾਰਡਰ ਤੇ ਚਲਾਇਆ। ਐ ਤਾਂ ਬਈ ਅਸੀਂ ਭਾਰਤ ਤੇ ਪਾਕਿਸਤਾਨ ਦੇ ਬਾਰਡਰਾਂ ਤੇ ਨਹੀਂ ਚਲਾਉਂਦੇ, ਭਾਰਤ ਤੇ ਚਾਈਨਾ ਦੇ ਬਾਰਡਰਾਂ ਤੇ ਨਹੀਂ ਚਲਾਉਂਦੇ। ਇਹ ਉਹ ਲੋਕ ਆ ਭਰਾਵੋ ਜਿਨ੍ਹਾਂ ਨੇ ਬੰਦਿਆਂ ਤੇ ਤਾਂ ਅਟੈਕ ਕੀਤਾ ਹੀ ਕੀਤਾ, ਸਾਡੀਆਂ ਮਸ਼ੀਨਰੀਆਂ ਨਹੀਂ ਛੱਡੀਆਂ, ਟਾਇਰ ਪਾੜ ਤੇ, ਲੰਗਰ ਹਾਲ ਦੇ ਭਾਂਡੇ ਨਹੀਂ ਛੱਡੇ। ਬਈ ਅਸੀਂ ਉਹ ਸਵਾਲ ਪੁੱਛਣ ਵਾਸਤੇ ਖੜੇ ਆਂ। ਹੰਸਰਾਜ ਆਂਹਦਾ ਜ਼ੁਲਮ ਕਰਦੇ ਨੇ। ਹੰਸਰਾਜ ਜੀ, ਅਸੀਂ ਨਹੀਂ ਜ਼ੁਲਮ ਕਰਦੇ, ਅਸੀਂ ਤਾਂ ਸੋਥੋਂ ਜਵਾਬ ਮੰਗਣ ਆਏ ਆ। ਤੁਸੀਂ ਨੁਮਾਇੰਦੇ ਹੋ ਫਰੀਦਕੋਟ ਤੋਂ। ਅਸੀਂ ਪੁੱਛਣਾ ਇਹ ਹੈ ਵੀ ਤੁਹਾਡੇ ਪ੍ਰਧਾਨ ਮੰਤਰੀ ਨੇ ਲਿਖਤੀ ਰੂਪ ਦੇ ਵਿੱਚ ਮੰਗਾਂ ਦਿੱਤੀਆਂ ਸੀ, 2020 ਬਿਜਲੀ ਐਕਟ ਹੋਵੇ, ਐਮਐਸਪੀ ਹੋਵੇ, ਅੰਦੋਲਨਕਾਰੀ ਕਿਸਾਨਾਂ ਦੇ ਉੱਤੇ ਜਿਹੜੇ ਪਰਚੇ ਦਰਜ ਹੋਣ, ਤੇ ਇਹਨਾਂ ਮੰਗਾਂ ਜਿਹੜੀਆਂ ਰਹਿੰਦੀਆਂ ਸੀ ਉਸ ਅੰਦੋਲਨ ਦੇ ਵਿੱਚੋਂ ਪੈਦਾ ਹੋਈਆਂ ਸੀ। ਲਖੀਮਪੁਰ ਖੀਰੀ ਦਾ ਮਸਲਾ ਹੋਵੇ, ਅਜੇ ਮਿਸ਼ਰਾ ਟੈਣੀ ਦਾ ਜਿਹੜਾ ਪੁੱਤਰ ਆਸ਼ੀਸ਼ ਮਿਸ਼ਰੇ ਦਾ ਮਸਲਾ ਹੋਵੇ, ਅਸੀਂ ਤਾਂ ਬਾਈ ਉਹਨਾਂ ਦੇ ਜਵਾਬ ਮੰਗਣ ਵਾਸਤੇ ਤੁਹਾਡਾ ਵਿਰੋਧ ਕਰਦੇ ਹਾਂ। ਸਵਾਲਾਂ ਦੇ ਜਵਾਬ ਦੇ ਕੇ ਜਾਓ। ਸਾਡੇ ਹੱਥ 'ਚ ਬਾਈ ਨਾ ਪਿਸਤੌਲ ਹੈ, ਨਾ ਬੈਰੀਕੇਡ ਹੈ, ਨਾ ਕਿੱਲ ਹੈ, ਨਾ 6 ਮੀਟਰ ਦੀਆਂ ਕੰਧਾਂ ਹੈ। ਸਾਡੇ ਹੱਥ 'ਚ ਤਾਂ ਕੁਛ ਨਹੀਂ ਬਾਈ, ਅਸੀਂ ਤਾਂ ਊਂ ਖੜੇ ਆ। ਹੁਣ ਆਂਹਦੇ ਆ ਲੋਕਤੰਤਰ ਹੈ, ਆਹ ਕਿਹੜਾ ਲੋਕਤੰਤਰ ਹੈ ਜਿਹੜੀ ਘੇਰਾਬੰਦੀ ਕੀਤੀ ਹੋਈ ਹੈ ਬਾਈ? ਤੁਸੀਂ ਆ ਲੋਕਾਂ ਕੋਲੇ ਆ ਰਹੇ ਹੋ ਵੋਟਾਂ ਲੈਣ, ਕਿਹਦੇ ਕੋਲੇ ਆ ਰਹੇ ਹੋ ਪਿੰਡਾਂ 'ਚ? ਜੇ ਭਰਾਵੋ ਲੋਕੋ, ਜੇ ਅੱਜ ਇਹ ਲੋਕ ਇਸ ਤਰੀਕੇ ਨਾਲ ਆ ਰਹੇ ਨੇ, ਤੁਹਾਡੇ ਲੋਕਾਂ ਦੀ ਘੇਰਾਬੰਦੀ ਕਰ ਰਹੇ ਨੇ, ਇਹ ਸਵਾਲਾਂ ਤੋਂ ਭੱਜ ਰਹੇ ਨੇ, ਤੇ ਫਿਰ ਆਉਣ ਵਾਲੇ ਸਮੇਂ 'ਚ ਜਦੋਂ ਇਹ ਮਿਨਿਸਟਰ ਐਮਪੀ ਬਣ ਗਏ, ਫਿਰ ਤੁਹਾਡੇ ਕੋਲੇ ਆਉਣਗੇ ਬਾਈ? ਫਿਰ ਤੁਹਾਨੂੰ ਨੇੜੇ ਲੱਗਣ ਦੇ ਦੇਣਗੇ ਬਾਈ? ਫਿਰ ਤੁਹਾਡੇ ਸਵਾਲਾਂ ਦਾ ਜਵਾਬ ਦੇ ਦੇਣਗੇ ਬਾਈ? ਦੱਸ ਦਿਓ ਬਾਈ। ਇਹਨਾਂ ਕੋਲੇ ਨਹੀਂ ਆ ਭਰਾਵੋ। ਅੱਜ ਇਹ ਪੱਤੇ ਖੇਡ ਰਹੇ ਨੇ। ਇਹ ਕਿਸਾਨ ਮਜ਼ਦੂਰ ਦਾ ਪਿੰਡਾਂ ਦੇ ਵਿੱਚ ਫਰਕ ਚਾਹੁੰਦੇ ਨੇ, ਇਹ ਭਾਈਚਾਰੇ ਦੀ ਸਾਂਝ ਤੁੜਾਉਣਾ ਚਾਹੁੰਦੇ ਨੇ। ਇਹਨੂੰ ਪੁੱਛਣ ਵਾਲਾ ਹੋਵੇ, ਜੰਗ ਦੀ ਮੈਦਾਨ ਤਾਂ ਤੁਸੀਂ ਖੇਡਦੇ ਹੋ, ਜਦੋਂ ਇਹ ਕਿਰਤੀ ਲੋਕਾਂ ਤੇ ਤੁਸੀਂ ਗੋਲੀਆਂ ਚਲਾਉਂਦੇ ਹੋ। ਅਸੀਂ ਇਹ ਕਿਰਤੀ ਲੋਕ ਕੀ ਇਹ ਦੇਸ਼ ਦਾ ਹਿੱਸਾ ਨਹੀਂ? ਕਿਸਾਨ ਤੇ ਮਜ਼ਦੂਰ, ਕੀ ਉਹਨਾਂ ਦਾ ਰਾਈਟ ਨਹੀਂ ਬਣਦਾ ਸੀ? ਉਹ ਦਿੱਲੀ ਨਹੀਂ ਜਾ ਸਕਦੇ ਸੀ? ਕੀ ਆਪਦਾ ਪ੍ਰਦਰਸ਼ਨ ਨਹੀਂ ਕਰ ਸਕਦੇ ਸੀ? ਤੇ ਅੱਜ ਤੁਸੀਂ ਆਂਹਦੇ ਆ ਬਈ ਅਸੀਂ ਪਿੰਡਾਂ 'ਚ ਆਉਣਾ। ਅਸੀਂ ਤਾਂ ਸੋਥੋਂ ਬਈ ਜਵਾਬ ਹੀ ਮੰਗਦੇ ਆ, ਕੋਈ ਕਿੱਲ ਨਹੀਂ ਗੱਡਿਆ। ਤੇ ਇੱਥੋਂ ਦਾ ਮਾਸਟਰ ਜੀ ਦਾ ਬੇਟਾ ਜਿਹੜਾ ਆਂਹਦਾ ਸੀ, ਭਰਾਵੋ ਮੈਂ ਆਪ ਘਰ ਦਾ ਮੁੰਡਾ ਹੈ, ਤੇ ਅੱਜ ਉਹਦੀਆਂ ਫੋਰਸਾਂ ਲੱਗੀਆਂ ਹੋਈਆਂ ਇੱਥੇ। ਅੱਜ ਕੀ ਕਰ ਰਿਹਾ ਹੈ? ਆਵਾਜ਼ਾਂ ਨੂੰ ਬੰਦ ਕੀਤਾ ਜਾ ਰਿਹਾ ਤੁਹਾਡੀਆਂ ਨੂੰ। ਤੇ ਭਰਾਵੋ ਯਾਰ।